ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਬਾਈ ਜੀ, ਜਿਹੜੀ ਅੱਜ ਅ, ਕਾਂਗਰਸ ਦੇ ਵਿੱਚ ਬਾਈ ਕਾਲਾ ਢਿੱਲੋਂ ਜੀ ਦੀ ਜਿੱਤ ਹੋਈ ਹੈ, ਇਸ ਨੂੰ ਤੁਸੀਂ ਕਿਸ ਨਜ਼ਰ ਨਾਲ ਵੇਖਦੇ ਹੋ?
ਦੇਖੋ ਜੀ, ਗੱਲ ਇਹ ਆ, ਕਾਂਗਰਸ ਪਾਰਟੀ ਦੀ ਜਿਹੜੀ ਜਿੱਤ ਹੋਈ ਆ, ਇਹ ਕਾਲੇ ਢਿੱਲੋਂ ਦੀ ਆਪਣਾ ਜਿਹੜਾ ਸਲੂਕ ਸੀ ਲੋਕਾਂ ਦੇ ਨਾਲ, ਦੋ ਤਿੰਨ ਸਾਲਾਂ ਤੋਂ ਵਿਚਰ ਰਹੇ ਸੀ ਲੋਕਾਂ ਦੇ ਨਾਲ, ਉਹਨਾਂ ਦਾ ਲੋਕਾਂ ਨੇ ਮੁੱਲ ਪਾਇਆ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ।
ਜੀ। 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 ਜੀ।
ਸਮੂਹ ਜਿਹੜੇ ਬਰਨਾਲੇ ਹਲਕੇ ਦੇ ਵੋਟਰ ਨੇ ਜਾਂ ਕਾਂਗਰਸ ਦੇ ਜੁਝਾਰੂ ਵਰਕਰ ਨੇ, ਜਿਨ੍ਹਾਂ ਨੇ ਦਿਨ ਰਾਤ ਇੱਕ ਮਿਹਨਤ ਕਰਕੇ ਉਹਨਾਂ ਨੇ ਵੋਟਾਂ ਪਾ ਕੇ ਆਪਣੇ ਕਾਲਾ ਢਿੱਲੋਂ ਜੀ ਨੂੰ ਜਿੱਤ ਦਵਾਈ ਆ, ਕਾਂਗਰਸ ਪਾਰਟੀ ਨੂੰ ਜਿੱਤ ਦਵਾਈ ਆ।
ਜੀ। ਕਰਨਗੇ ਉਹ ਅੱਗੇ ਤੋਂ ਕੀ ਲੱਗ ਰਿਹਾ ਤੁਹਾਨੂੰ ਇਸ ਵੇਲੇ ਤੇ ਵੀ ਡਿਵੈਲਪਮੈਂਟ ਦੇ ਲਈ ਕੀ ਕੁਝ ਕਰਨਗੇ, ਯੋਗਦਾਨ ਪਾਉਣਗੇ ਜੀ ਉਹ?
ਹਾਂਜੀ ਹਾਂਜੀ, ਸਿਰ ਤੋੜਵੀਂ ਪਹਿਲਾਂ ਤੋਂ ਵੀ, ਜਦੋਂ ਦੇ ਉਹ ਜ਼ਿਲ੍ਹਾ ਪ੍ਰਧਾਨ ਬਣੇ ਨੇ ਉਦੋਂ ਤੋਂ ਵੀ ਮਿਹਨਤ ਕਰ ਰਹੇ ਨੇ।
ਜੀ।
ਹੁਣ ਤਾਂ ਜ਼ਿੰਮੇਵਾਰੀਆਂ ਵੱਡੀਆਂ ਹੋ ਗਈਆਂ, ਹੁਣ ਉਸ ਤੋਂ ਵੀ ਵੱਧ ਲੋਕਾਂ ਦੇ ਵਿੱਚ ਵਿਚਰ ਕੇ ਜਿਹੜੇ ਰਹਿੰਦੇ ਕੰਮ ਨੇ ਵਿਕਾਸ ਦੇ, ਉਹ ਕਰਨਗੇ, ਕਿਉਂਕਿ ਬੱਸ ਸਟੈਂਡ ਦੇ ਸਾਡੇ ਜਿਹੜੇ ਸਾਡੇ ਕੰਮ ਸੀ, ਉ- ਉੱਥੇ ਅਸੀਂ ਬੁਲਾ ਕੇ ਕਾਲਾ ਢਿੱਲੋਂ ਜੀ ਨੂੰ ਕਿਹਾ ਸੀ ਵੀ ਸਾਡੇ ਬੱਸ ਸਟੈਂਡ ਦੇ ਜਿਹੜੇ ਕੰਮ ਰਹਿੰਦੇ ਨੇ ਉਹ ਕਰਵਾਓ, ਕਿਉਂਕਿ ਇੱਕ ਸਿਰ ਤੋੜ ਹੋ ਕੇ ਸਾਰੇ ਬੱਸ ਸਟੈਂਡ ਰੋਡ ਨੇ ਉਹਨਾਂ ਨੂੰ ਵੋਟਾਂ ਪਾਈਆਂ ਨੇ।
ਜੀ। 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 ਜੀ।
ਸਾਡੇ ਰਹਿੰਦੇ ਕੰਮਾਂ ਨੂੰ ਅਸੀਂ ਪੂਰਾ ਕਰਾਵਾਂਗੇ, ਸਾਨੂੰ ਪੂਰਾ ਵਿਸ਼ਵਾਸ ਆ। ਇਸ ਕਰਕੇ ਹੁਣ ਜਿੱਤ ਦੀ ਖੁਸ਼ੀ ਦੇ ਵਿੱਚ ਸਾਰੀ ਮਾਰਕੀਟ ਵੱਲੋਂ ਲੱਡੂ ਵੰਡੇ ਜਾ ਰਹੇ ਨੇ, ਲੱਡੂਆਂ ਨਾਲ ਮੂੰਹ ਮਿੱਠਾ ਕਰਾਵਾਂਗੇ।
ਜੀ। ਜੀ।
ਧੰਨਵਾਦ ਦਿੰਦੇ ਹਾਂ ਅਸੀਂ ਕਾਲਾ ਢਿੱਲੋਂ ਜੀ ਨੂੰ, ਧੰਨਵਾਦ ਕਰਦੇ ਹਾਂ ਕਿਉਂਕਿ ਜਿੱਤ ਹੋਈ ਆ, ਕਿਲਾ ਫਤਿਹ ਕੀਤਾ।
ਜੀ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਰੇ ਵੋਟਰਾਂ ਦਾ।
ਜੀ, ਸ਼ੁਕਰੀਆ ਸਰ। ਸਰ, ਇਹਦੇ ਵਿੱਚ ਜਿਹੜਾ